ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlog ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਲਾਈਕ ਕਰਿਆ ਕਰੋ ਜੀ। ਤੇ ਲਓ ਜੀ, ਇੱਥੇ ਭੈਣ ਕੁੱਟ ਰਹੀ ਸੀ ਚਟਣੀ ਤੇ ਆਪਾਂ ਆਏ ਹੋਏ ਸੀ ਜੀ ਆਪਣੇ ਘਰ, ਠੀਕ ਆ ਜੀ। ਤੇ ਛੋਟੀ ਭੈਣ ਕੁੱਟ ਰਹੀ ਸੀ ਚਟਣੀ ਤੇ ਚਟਣੀ ਕੁੱਟ ਕੇ ਕਰ ਲਈ ਕੁੰਡੀ 'ਚ ਭੈਣ ਨੇ ਤਿਆਰ। ਤੇ ਆ ਮਿਕਸੀ ਦੀ ਤਾਂ ਨਾ ਚਟਣੀ ਬਿਲਕੁਲ ਵੀ ਨਹੀਂ ਮੈਨੂੰ ਪਸੰਦ, ਤੇ ਕੁੰਡੀ ਦੀ ਚਟਣੀ ਤਾਂ ਇੰਨੀ ਪਸੰਦ ਆ ਜੀ। ਤੇ ਲਓ ਜੀ, ਤੇ ਭੈਣ ਨੇ ਕੁੱਟ ਲਈ ਸੀ ਤੇ ਡੱਬੇ 'ਚ ਕੱਢਣ ਲੱਗ ਗਈ ਸੀ। ਤੇ ਇੱਕ ਪਾਸੇ ਮਧਾਣੀ ਲਾਈ ਪਈ ਹੈ ਜੀ। ਤੇ ਮੈਂ ਭੈਣ ਨੂੰ ਕਿਹਾ ਨਾ, ਦਹੀਂ ਨਾ 2-3 ਦਿਨ ਹੋ ਗਏ ਇਕੱਠੀ ਹੋ ਰਹੀ ਸੀ ਦਹੀਂ, ਤੇ ਭੈਣ ਨੇ ਨਾ ਹੁਣ ਬਸ ਉਹ 'ਚ ਮੱਖਣ ਕੱਢ ਲਏ ਸੀਗੇ ਜੀ। ਤੇ ਦਹੀਂ ਨਾ ਵੀ ਚੱਲ ਐਂ ਵੀ ਲੱਸੀ ਸੋਹਣੀ ਲੱਗੇਗੀ ਚਟਣੀ ਨਾਲ। ਤੇ ਲਓ ਜੀ, ਇੱਥੇ ਮਧਾਣੀ ਲਾਈ ਪਈ ਹੈ ਜੀ। ਹਜੇ ਆਪਾਂ ਪਹਿਲਾਂ ਚੈੱਕ ਕਰਿਆ ਸੀ ਤੇ ਹਜੇ ਮੱਖਣ ਇਕੱਠਾ ਨਹੀਂ ਹੋਇਆ ਜੀ। ਤੇ ਠੀਕ ਹੈ ਜੀ, ਤੇ ਆਪਾਂ ਨਾ ਬਲੌਗ ਨਹੀਂ ਸੀ ਪਾਏ ਜੀ, ਤੇ ਆਪਾਂ ਬਲੌਗ ਨਾ ਪਾਣੇ ਦਾ ਕਾਰਨ ਇਹ ਹੈ ਜੀ, ਆਪਾਂ ਬਿਮਾਰ ਹੋ ਗਏ ਸੀ ਜੀ ਤੇ ਬਹੁਤ ਜ਼ਿਆਦਾ ਨਾ ਵੀਕਨੈਸ ਹੋ ਗਈ ਸੀ ਜੀ ਤੇ ਕਮਜ਼ੋਰੀ ਨਾ ਬਹੁਤ ਜ਼ਿਆਦਾ ਹੀ ਹੋ ਗਈ ਸੀ ਜੀ। ਤੇ ਬਸ ਆਪਾਂ ਕੰਮ ਕਰਨਾ ਬਸ ਥੋੜ੍ਹਾ ਬਹੁਤਾ ਤੇ ਆਰਾਮ ਲੈ ਲੈਣਾ, ਕੰਮ ਕਰਨਾ ਥੋੜ੍ਹਾ ਬਹੁਤਾ ਆਰਾਮ, ਬਿਲਕੁਲ ਵੀ ਨਹੀਂ ਸੀ ਸਰੀਰ ਸਾਥ ਦੇ ਰਿਹਾ ਸੀ। ਤੇ ਅੱਜ ਮੈਂ ਭੈਣ ਨੂੰ ਕਹਿਣਾ, ਲੱਸੀ ਤਾਂ ਬਸ ਬਹੁਤ ਘਰ ਕੀ ਚੀਜ਼ ਵਰਗੀ ਤਾਂ ਮੌਜ ਨਹੀਂ ਹੁੰਦੀ, ਦਹੀਂ ਲੱਸੀ ਹੈ ਨਾ, ਮੱਖਣ ਇਸ ਤਰ੍ਹਾਂ। ਤੇ ਮੈਂ ਕਿਹਾ ਤੂੰ ਨਾ ਅੱਜ ਇਹਨੂੰ ਲੱਸੀ ਬਲੋ ਲਾ ਤੇ ਆਪਾਂ ਚਟਣੀ ਨਾਲ ਵੀ ਮੱਖਣ ਖਾਵਾਂਗੇ। ਤੇ ਇੰਨਾ ਅਸੀਂ ਦੋਨੇ ਭੈਣਾਂ ਵੀ ਹੱਸ ਰਹੀਆਂ ਸੀ। ਮੈਂ ਕਿਹਾ ਪਹਿਲਾਂ ਬਹੁਤ ਲੱਸੀ ਮੱਖਣ ਖਾਂਦੇ ਪੀਂਦੇ ਸੀ, ਹੁਣ ਤਾਂ ਜੀ ਉਹ ਖੁਰਾਕਾਂ ਹੀ ਨਹੀਂ ਰਹੀਆਂ ਜੀ, ਹੈ ਨਾ। ਤੇ ਤਾਂ ਹੀ ਸਰੀਰਾਂ 'ਚ ਜਾਨ ਨਹੀਂ ਜੀ। ਤੇ ਭੈਣ ਨੇ ਫਿਰ ਮੱਖਣ ਕੱਢਿਆ ਜੀ ਤੇ ਲੱਸੀ ਹੋ ਗਈ ਬਣ ਕੇ ਤਿਆਰ। ਉਸ ਤੋਂ ਬਾਅਦ ਇੱਥੇ ਗੁੜੀਆ ਰੋਟੀ ਬਣਾ ਰਹੀ ਸੀ ਤੇ ਫਿਰ ਆਪਾਂ ਸਾਰੇ ਬੈਠ ਕੇ ਖਾਵਾਂਗੇ ਜੀ। ਤੇ ਠੀਕ ਆ ਜੀ। ਤੇ ਬਸ ਜੀ ਹੁਣ ਬਹੁਤ ਮੈਨੂੰ ਥੋੜ੍ਹੀ ਜਿਹੀ ਦਵਾਈ ਮੇਰੀ ਚੱਲ ਰਹੀ ਹੈ ਜੀ, ਹੈ ਫਰਕ ਅੱਗੇ ਨਾਲੋਂ, ਹੈ ਨਾ। ਤੇ ਹੁਣ ਦਵਾਈ ਤਾਂ ਡਾਕਟਰ ਕਹਿ ਰਿਹਾ ਚਲੇਗੀ ਜੀ, ਟਾਈਫਾਇਡ ਹੋ ਗਿਆ ਸੀ ਜੀ ਆਪਾਂ ਨੂੰ। ਤੇ ਚਲੋ ਜੀ, ਹੁਣ ਹੈ ਫਰਕ ਆਪਾਂ ਨੂੰ ਬਹੁਤ ਜ਼ਿਆਦਾ। ਤੇ ਹਜੇ ਤਾਂ ਐਂ ਆ ਵੀ ਡਾਕਟਰ ਕਹਿ ਰਿਹਾ ਵੀ ਫਿਰ ਐਂ ਆ ਵੀ ਦਵਾਈ ਤਾਂ ਨਾ ਵੀ ਓਨਾ ਚਿਰ ਖਾਣੀ ਪਵੇਗੀ ਜਿੰਨਾ ਚਿਰ ਐਨ ਚੰਗੀ ਤਰ੍ਹਾਂ ਨਹੀਂ ਵੀ ਫਰਕ ਪੈਂਦਾ, ਆਰਾਮ ਆਉਂਦਾ। ਤੇ ਆਪਾਂ ਜਿਹੜੇ ਵੀ ਝਾੜੇ ਸੀ ਉਹ ਵੀ ਕਰਾ ਲਏ ਸੀ ਜੀ। ਤੇ ਲਓ ਜੀ, ਮੱਖਣ ਕੱਢ ਲਿਆ ਸੀ ਜੀ। ਤੇ ਹੁਣ ਲੱਸੀ ਭੈਣ ਕਰ ਲੇਗੀ, ਉਹ 'ਚ ਡੋਲੂ ਡੁੱਲੂ 'ਚ ਕੱਢ ਲੇਗੀ ਜੀ। ਤੇ ਲਓ ਜੀ, ਇੱਧਰ ਭੈਣ ਨੇ ਆਪਣੀ ਨੇ ਰੋਟੀ ਮੇਰੀ ਪਾ ਕੇ ਕਰਤੀ ਤਿਆਰ, ਠੀਕ ਆ ਜੀ। ਤੇ ਲਓ ਜੀ, ਤੁਸੀਂ ਵੀ ਖਾਓ ਮੇਰੀ ਫੈਮਿਲੀ, ਠੀਕ ਆ ਜੀ। ਤੇ ਇੱਥੇ ਭੈਣ ਕਹਿੰਦੀ ਵੀ ਲਓ ਤੁਸੀਂ ਰੋਟੀ ਖਾ ਲਓ ਤੇ ਆਪਾਂ ਵੀ ਹੋਰ ਕੰਮ ਕਰਦੇ ਬੱਚਿਆਂ ਨੂੰ ਦੇਣ ਲੱਗ ਗਈ ਸੀ ਭੈਣ ਰੋਟੀ ਤੇ ਮੈਨੂੰ ਫੜਾਤੀ ਸੀ ਜੀ। ਤੇ ਇੰਨੀ ਟੇਸਟੀ ਲੱਗੇ ਜੀ ਇਸ ਨਾਲ, ਮੱਖਣ ਨਾਲ ਤੇ ਚਟਣੀ ਬਹੁਤ ਜ਼ਿਆਦਾ ਟੇਸਟੀ ਲੱਗੀ ਜੀ। ਇੰਨਾ ਮਨ ਖੁਸ਼ ਹੋ ਗਿਆ ਸੀ ਜੀ। ਰੋਟੀ ਖਾਂਦੀ ਮੈਂ ਹੱਸ ਰਹੀ ਸੀ ਭੈਣ ਨੂੰ, ਮੈਂ ਕਿਹਾ ਇੰਨੀ ਟੇਸਟੀ ਲੱਗ ਰਹੀ ਹੈ ਜੀ। ਤੇ ਇੰਨੀ ਸਵਾਦ ਲੱਸੀ ਬਣੀ ਜੀ, ਮਿੱਠੀ ਮਿੱਠੀ। ਤੇ ਜਿਹੜੀ ਆਪਾਂ ਬਾਜ਼ਾਰ ਬਜ਼ੂਰ ਤੋਂ ਕਈ ਵਾਰੀ ਲਿਆਉਂਦੇ ਆ ਜੀ, ਤੇ ਬਿਲਕੁਲ ਖੱਟੀ ਖੱਟੀ ਲੱਸੀ ਹੁੰਦੀ ਹੈ ਜੀ, ਬਿਲਕੁਲ ਵੀ ਨਹੀਂ ਟੇਸਟੀ ਲੱਗਦੀ।